ਜਿਹਨੂੰ ਸ਼ੂਗਰ ਕਦੇ ਵੀ ਦੋ ਸੌ ਤਿੰਨ ਸੌ ਤੋਂ ਘਟਦੀ ਨਹੀਂ, ਉਹਦੀ ਸ਼ੂਗਰ ਸੌ ਦੇ ਨੇੜੇ ਆ ਜਾਂਦੀ ਹੈ ਮਹੀਨੇ 'ਚ।
ਅੱਛਾ ਜੀ।
ਤੁਸੀਂ ਦੇਖੋ ਬਦਾਮ ਕਿੰਨਾ ਕੰਮ ਕਰ ਰਿਹਾ ਉੱਥੇ। ਅਗਰ ਬਦਾਮ ਨੂੰ ਰਾਤ ਨੂੰ ਭਿਓ ਕੇ ਸਵੇਰੇ ਉਹਨੂੰ ਸਿਲਬੱਟੇ ਤੇ ਰਗੜ ਲਿਆ ਜਾਵੇ ਛਿਲਕਾ ਲਾ ਕੇ, ਉਹਦੀ ਜਿਹੜੀ ਉਹ ਵਾਈਟ ਕਲਰ ਦੀ ਉਹ ਬਣੂਗੀ ਲੁਗਦੀ, ਉਹਨੂੰ ਜੇ ਖਾਇਆ ਜਾਵੇ ਖਾਲੀ ਪੇਟ ਤਾਂ ਤੁਸੀਂ ਇੱਕ ਮਹੀਨਾ ਖਾ ਲਓ।
ਜੀ। ਹਾਂਜੀ। ਜੀ।
ਜਿਹੜੇ ਪੇਸ਼ੈਂਟ ਦੀ ਗੱਲ ਕਰਦਾ ਮੈਂ, ਇੱਕ ਪੇਸ਼ੈਂਟ ਦੀ ਗੱਲ, ਜਿਹਨੂੰ ਸ਼ੂਗਰ ਕਦੇ ਵੀ ਦੋ ਸੌ ਤਿੰਨ ਸੌ ਤੋਂ ਘਟਦੀ ਨਹੀਂ, ਉਹਦੀ ਸ਼ੂਗਰ ਸੌ ਦੇ ਨੇੜੇ ਆ ਜਾਂਦੀ ਹੈ ਮਹੀਨੇ 'ਚ।
ਅੱਛਾ ਜੀ।
ਤੁਸੀਂ ਦੇਖੋ ਬਦਾਮ ਕਿੰਨਾ ਕੰਮ ਕਰ ਰਿਹਾ ਉੱਥੇ, ਮਤਲਬ ਉੱਥੇ ਬਦਾਮ ਕੰਮ ਕਰਦਾ, ਉਹ ਵੀ ਛਿਲਕਾ ਲਾ ਕੇ। ਜੇ ਹੁਣ ਛਿਲਕੇ ਸਮੇਤ ਖਾ ਜਾਂਦੇ ਆ ਲੋਕੀ, ਬੈਠੇ ਖਾਈ ਜਾਂਦੇ ਆ, ਤੇ ਉਹ ਜਿਹੜਾ ਹੈਗਾ ਉਹ ਗੋਡਿਆਂ ਦੇ ਵਿੱਚ ਯੂਰਿਕ ਐਸਿਡ, ਯੂਰੀਆ ਸਰੀਰ ਦੇ ਵਿੱਚ ਫਿਰ ਮਤਲਬ ਦਰਦਾਂ ਦੀ ਉਹ ਇੱਕ ਕਾਰਨ ਬਣ ਜਾਂਦਾ।
ਜੀ। ਠੀਕ।
ਤੇ ਉਹ ਹੁਣ ਕਈ ਲੋਕ ਐਂ ਖਾਈ ਜਾਂਦੇ ਆ, ਮਤਲਬ ਠੀਕ ਹੈ, ਆਪਣੀ ਆਪਣੀ ਲਾਈਫ ਹੈ, ਕਿੱਦਾਂ ਮਰਜ਼ੀ ਜੀਓ, ਹੈਨਾ, ਪਰ ਇਹ ਜ਼ਰੂਰ ਦੇਖੋ ਵੀ ਅੰਦਰ ਜਾ ਕੇ ਸਾਡੇ ਨਾਲ ਛੋਟੇ ਛੋਟੇ ਪੁਰਜੇ ਆ, ਹਾਰਟ, ਬ੍ਰੇਨ, ਲਿਵਰ, ਬੜੇ ਸੌਫਟ ਸੌਫਟ ਚੀਜ਼ਾਂ ਨੇ।
ਜੀ। ਜੀ।
ਉਹ ਕੋਈ ਗਰਾਰੀਆਂ ਵਾਲੀਆਂ ਮਸ਼ੀਨਾਂ ਤਾਂ ਹੈ ਨਹੀਂ ਉਹਨਾਂ ਨੇ ਰਗੜਨਾ, ਵੀ ਉਹਨੂੰ ਚੀਜ਼ ਨੂੰ ਉਸ ਤਰ੍ਹਾਂ ਹੀ ਲਓ ਜਿੱਦਾਂ ਬਣੀ ਹੋਈ ਆ। ਤਾਂ ਉਹਦੇ ਵਿੱਚ ਕੀ ਆ ਕਿ ਜਿਹੜੇ ਬਦਾਮ ਨੇ, ਤੁਸੀਂ ਮੈਨੂੰ ਪੁੱਛਿਆ, ਅਹ ਇਹ ਮਤਲਬ ਦਿਨ ਦੇ ਵਿੱਚ ਪੰਜ ਛੇ ਬਦਾਮ, ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਵੀ ਮੈਂ ਛੇ ਬਦਾਮ, ਛੇ ਕਿਸ਼ਮਿਸ਼ ਹੋ ਗਏ ਤੇ ਚ- ਉਹਦੇ ਵਿੱਚ ਦੋ ਅੰਜੀਰ ਹੋ ਗਏ, ਇੱਕ ਉਹਦੇ ਚ ਅਖਰੋਟ ਪਾ ਲਿਆ ਜਾਵੇ ਤਾਂ ਉਹ ਇੱਕ ਮਤਲਬ ਕਿ ਬ੍ਰੇਨ ਟੌਨਿਕ ਵੀ ਬਣ ਜਾਂਦਾ।
ਹਾਂਜੀ। ਜੀ।
ਔਰ ਸਵੇਰੇ ਸਵੇਰੇ ਜੇ ਖਾਓ ਤੁਸੀਂ ਤਾਂ ਤੁਹਾਨੂੰ ਲਾਈਫ ਦੇ ਵਿੱਚ ਕਦੀ ਵੀ ਵਿਟਾਮਿਨ ਡੀ, ਬੀ ਬਾਰਾਂ ਇਦਾਂ ਦੀਆਂ ਚੀਜ਼ਾਂ ਨਹੀਂ ਘਟਣਗੀਆਂ। ਇੱਕ ਮਿਨਰਲ ਹੈ।